ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦਾ ਇੱਕ ਅਮੋਲਕ ਗੀਤ ਹੈ, ਜਿਸ ਦਾ ਸਿਰਲੇਖ ਹੈ ਗੁਰੂ ਦਰਸ਼ਨ ਦੀ ਸਿੱਕ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਲੱਗੀ ਹੈ ਪਿਆਸ ਦਰਸ਼ਨ ਦੀ, ਕਿਵੇਂ ਵੀ ਨਾ ਅਗਾਵੇ ਹੈ। ਗੁਰੂ ਨਾਨਕ ਬਿਨਾਂ ਦੇਖੇ ਨਹੀਂ ਦਿਲ ਚੈਨ ਪਾਵੇ ਹੈ। ਫਿਰੀ ਮੈਂ ਦੇਸ਼ ਸਾਰੇ ਹਾਂ ਤੇ ਕੀਤੀ ਢੂੰਡ ਸਭ ਥਾਂ ਤੇ, ਗੁਰੂ ਦਾ ਰੂਪ ਕਿਧਰੇ ਵੀ ਝਲਕ ਨਾਹੀ ਦਿਖਾਵੇ ਹੈ। ਇਹ ਮੰਡਲ ਸੋਚ ਫਿਕਰਾਂ ਦਾ ਮੈਂ ਸਾਰਾ ਆਪ ਗਾਹਿਆ ਹੈ, ਇਹ ਪਰਦਾ ਹੋ ਖੜੋਵੇ ਹੈ, ਭੁਲਾਂਦਾ ਰਾਹ ਜਾਵੇ ਹੈ। ਜਾਂ ਇਸ ਤੋਂ ਮੂੰਹ ਮੋੜ ਲੀਤਾ, ਦਿੱਤਾ ਦਿਲ ਪ੍ਰੇਮ ਨੂੰ ਸਾਰਾ, ਤਾਂ ਇਸ ਨੇ ਸੋਚ ਮਾਰੀ ਚਾ, ਪਿਆ ਇੱਕ ਖਿੱਚ ਖਿਚਾਵੇ ਹੈ। ਖਿਚੀਂਦਾ ਦਿਲ ਇਕੱਠਾ ਹੋ ਗੁਰੂ ਲਲਨਾ ਦੇ ਵਿੱਚ ਲੱਗਾ, ਇਕੱਠਾ ਹੋਏ ਦੇਖੇ ਕੀ ਗੁਰੂ ਹਰ ਥਾਂ ਦਿਸਾਵੇ ਹੈ। ਨਾ ਲੁਕਿਆ ਹੈ ਗੁਰੂ ਪਿਆਰਾ, ਹੈ ਗਾਇਬ ਚਾਨਣੇ ਤ੍ਰਿਖੇ, ਨਜ਼ਰ ਦਿਲ ਦੀ ਜੇ ਕਾਇਮ ਹੋ ਮੁਹੱਬਤ ਲੋ ਲਗਾਵੇ ਹੈ। ਤਦੋਂ ਸਤਿਗੁਰ ਪਿਆ ਦਿਸੇ ਅਸਾਨੂੰ ਪ੍ਰੇਮ ਕਰਦਾ ਹੈ, ਹਿਰਦਾ ਵਿੱਚ ਪ੍ਰੇਮ ਦੇ ਮੱਤਾ ਗੁਰੂ ਹਰ ਥਾਂ ਦਿਸਾਵੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।